ਹਾਂ ਬਈ, ਕੰਮ ਕਾਰ ਤਾਂ ਵਧੀਆ ਹੈ। ਮੈਥੋਂ ਕੰਮ ਭਾਲਦੇ ਆ ਵੱਡਾ ਆਏ। ਮੈਂ ਉਹ ਸ਼ੈ ਨਹੀਂ ਹੈਗੀ ਵੀ ਕਿਸੇ ਦੇ ਹੱਥ ਥੱਲੇ ਆ ਜਾਊਂ। ਮੈਂ ਫੋਨ ਕਿਹਦਾ ਆਉਣਾ, ਫੁੱਦੂ ਬਣਾਇਆ ਤਾਂ। ਆਪਾਂ ਤਾਂ ਵਿਹਲੇ ਬੈਠਣਾ ਹੈ, ਨਾ ਘਰੇ ਕੰਮ ਕਰੀਏ ਨਾ ਇੱਥੇ ਕਰੀਏ। ਵਧੀਆ 1.5 ਕਿੱਲਾ ਹੈਗਾ, ਚਾਰ ਪੈਸੇ ਆਈ ਜਾਂਦੇ ਨੇ, ਐਸ਼ ਕਰੋ ਯਾਰ। ਐਵੇਂ ਲੋਕਾਂ ਨੂੰ ਕਿਉਂ ਮਰੀ ਜਾਂਦੇ ਹੈਗੇ? ਇਹਨਾਂ ਨੂੰ ਤਾਂ ਕੰਮ ਕੰਮ ਕਰੀ ਜਾਂਦੇ ਰਹਿੰਦੇ ਨੇ, ਤਾਂ ਸਾਰਾ ਦਿਨ ਮਰੂ ਮਰੂ ਕਰੀ ਜਾਣਾ ਇਹਨਾਂ ਨੇ ਤਾਂ। ਐਂ ਐਸ਼ ਕਰਿਆ ਕਰੋ, ਭਾਵੇਂ ਦਾ ਕੀ ਪਤਾ ਕਦੋਂ ਮਰ ਮੁਰ ਜੀਏ। ਸੌ ਜਾਂ ਘੰਟਾ ਯਾਰ।
ਮੀਤ।
ਹਾਂ ਮਾਂ।
ਪੁੱਤ ਘੁੱਟ ਕ ਚਾਹ ਹੀ ਲਿਆ ਦੇ।
ਇੱਕ ਮਿੰਟ ਮਾਂ, ਆਉਣੀ ਆ ਮੈਂ।
ਮੈਂ ਚਾਹ ਬਣਾ ਲੈਂਦੀ ਪੁੱਤ ਘੁੱਟ।
ਚਾਹ ਤਾਂ ਮਾਂ ਮੈਂ ਬਣਾ ਲੈਣੀ ਆ। ਮੈਂ ਤੁਹਾਨੂੰ ਐ ਕਹਿੰਦੀ ਸੀ, ਤੁਸੀਂ ਕੱਲ ਦੇ ਆਹੀ ਕੱਪੜੇ ਪਾਈ ਬੈਠੇ ਹੋ, ਪਹਿਲਾਂ ਤੁਸੀਂ ਨਹਾ ਲੈਂਦੇ, ਮੈਂ ਉਦੋਂ ਤੱਕ ਚਾਹ ਬਣਾ ਦਿੰਦੀ ਤੁਹਾਡੇ ਵਾਸਤੇ।
ਕੋਈ ਨਾ ਪੁੱਤ, ਨਹਾਉਣ ਨੂੰ ਕਿਹੜਾ ਖਲ ਲੱਗੀ ਹੈਗੀ।
ਖਲ ਤਾਂ ਨਹੀਂ ਲੱਗੀ ਮਾਂ, ਇੱਕ ਤਾਂ ਤੁਸੀਂ ਸਫ਼ਰ ਚ ਆਏ ਸੀ, ਤੁਹਾਨੂੰ ਵੀ ਪਤਾ ਸਫ਼ਰ ਵਾਲੇ ਕੱਪੜੇ ਨਾ ਬਦਲ ਲੈਣੇ ਚਾਹੀਦੇ ਆ।
ਉਹ ਥਕੇਵਾਂ ਜਿਹਾ ਹੋਇਆ ਪਿਆ, ਮੈਂ ਪਿਛਲੇ ਪੈਰ ਨਹਾ ਲੂੰਗੀ ਪੁੱਤ।
ਚੱਲ ਮਾਂ ਤੇਰੀ ਮਰਜ਼ੀ ਹੈ, ਕੋਈ ਨਹੀਂ, ਮੈਂ ਤਾਂ ਘੁੱਟ ਚਾਹ ਦੀ ਬਣਾ ਦਿੰਨੀ ਆ।
ਹੋਰ ਹਾਂ, ਤੂੰ ਚਾਹ ਬਣਾ ਲੈ ਘੁੱਟ ਕ। ਤੇ ਬੰਟੂ?
ਬੰਟੂ ਤਾਂ ਮਾਂ ਹੈਗਾ ਤਾਂ ਘਰੇ ਹੀ ਸੀ, ਅੰਦਰ ਹੋਣਗੇ ਉਹ ਵੀ, ਮੈਨੂੰ ਲੱਗਦਾ ਨਹਾਉਂਦੇ ਨੂੰਦੇ ਨਾ ਹੋਣ।
ਚੱਲ ਕੋਈ ਨਾ, ਮੈਂ ਮਿਲਿਆ ਹੀ ਨਹੀਂ ਹੈਗਾ ਮੈਨੂੰ ਤਾਂ ਜਦੋਂ ਦੀ ਆਈ ਆਂਗੀ।
ਭੈਣ ਵੀ ਨਾਲ ਹੀ। ਕੋਈ ਨੀ, ਮਿਲ ਲੈਣਗੇ, ਅੰਦਰ ਹੀ ਆ, ਕੋਈ ਨੀ ਭੇਜ ਦਿੰਨੀ ਆ, ਦੇਖਦੀ ਆ ਨਹਾ ਨੂਹ ਲੈ ਕਿ ਨਹੀਂ।
ਠੀਕ ਆ ਪੁੱਤ, ਚੱਲ।
ਲਿਆਉਣੀ ਆ ਮੈਂ ਚਾਹ ਬਣਾ ਕੇ ਮਾਂ।
ਲੈ ਬਾਹਲੀ ਸਿਆਣੀ ਆ, ਮਾੜੀ ਜਿਹੀ ਗੱਲ ਕਹਿਣੀ ਆ ਉਹਦੀ ਆਖੇ ਲੱਗ ਜਾਂਦੀ ਆ। ਹਜੇ ਤਾਂ ਭੈਣੇ ਮੇਰੀ ਨੂੰਹ ਸਿਆਣੀ ਆ, ਕੱਲ ਨੂੰ ਪਤਾ ਨਹੀਂ ਹੈਗਾ।
ਲੈ ਜੇ ਨੇਰੀ ਨਾਲ ਆਹ ਟੁੱਟ ਗਿਆ ਨਾ, ਇਹਦਾ ਮਤਲਬ ਇਹ ਨਹੀਂ ਹੈਗਾ ਮੁੰਡੇ ਜੇ ਆਪਦੇ ਆਪ ਜਮਾਂ ਨਹੀਂ ਹੱਥ ਲਾਉਂਦੇ ਨਾ। ਸਾਡੇ ਵਾਲਾ ਬੰਨ ਦਿੰਦਾ ਇਹਨੂੰ, ਕਿਹੜਾ ਕੋਈ ਮਿਹਣਾ ਲੱਗ ਜਾਂਦਾ। ਚੱਲ ਇਹਦੇ ਨਾਲ ਛਾਂ ਵਧੀਆ ਸੋਹਣੀ ਰਹਿੰਦੀ ਆ। ਭਾਬੀ।
ਹਾਂ ਭੈਣੇ।
ਮੈਂ ਤੈਨੂੰ ਐਂ ਕਹਿੰਦੀ ਸੀ, ਮੈਂ ਨਾ ਉਹ ਪ੍ਰਸ਼ਾਦ ਵੰਡ ਕੇ ਆਉਣੀ ਆ ਜਿਹੜਾ ਬੀਬੀ ਲੈ ਕੇ ਆਈ ਆ ਖਿੱਲਾਂ ਦਾ, ਤੇ ਨਾਲੇ ਦੋ ਦੋ ਚੂੜੀਆਂ ਪਾ ਕੇ ਲੈ ਜੂ। ਕਿੰਨੀਆਂ ਚੂੜੀਆਂ ਲੈ ਕੇ ਆਈ ਆ ਸਾਰੇ ਘਰਾਂ ਦੇ ਵਾਸਤੇ, ਗਜਰੇ ਜਿਹੇ ਲਿਆਈ ਆ ਉਹ। ਮੈਂ ਚੱਲ ਨਾਲੇ ਉਹ ਵੰਡੇ ਆਉਣੇ ਨੇ, ਪ੍ਰਸ਼ਾਦ ਵੰਡੇ ਆਉਣੀ ਆ। ਚੰਗਾ।
ਚੱਲ ਉਹ ਤਾਂ ਠੀਕ ਹੈ ਭੈਣੇ, ਤੂੰ ਕੱਲੀ ਕਿੱਥੇ ਜਾਏਂਗੀ? ਦੇਖ ਮੈਂ ਵੀ ਨਹਾ ਧੋ ਕੇ ਤਿਆਰ ਹੋ ਗਈ ਸੀ, ਨਾਲੇ ਤਾਂ ਮੈਂ ਪਿੰਡ ਦੇਖ ਆਉਂਗੀ, ਨਾਲੇ ਗਲੀ ਗਵਾਂਢ ਨੂੰ ਮਾੜਾ ਜਿਹਾ ਜਾਣਨ ਲੱਗ ਜੂ। ਚੱਲ ਮੈਂ ਵੀ ਨਾਲ ਹੀ ਚੱਲਦੀ ਆ।
ਕਰਤੀ ਨਾ ਉਹੀ ਗੱਲ, ਜੇ ਲਾਡ ਕਰਨ ਲੱਗ ਗਏ ਉਹੀ ਗੱਲ ਫਿਰ ਤੇਰੀ। ਤਾਈਓ ਕਹਿੰਦੇ ਹੁੰਦੇ ਆ ਵੀ ਗਰੀਬ ਘਰ ਦੀ ਧੀ ਕਦੇ ਨਾ ਵਿਆਹ ਕੇ ਲਿਆਵੇ, ਕਿਉਂਕਿ ਪਿੰਡ 'ਚ ਕੰਮ ਕਰਦਿਆਂ ਨੂੰ ਆਦਤ ਪਈ ਹੁੰਦੀ ਆ ਨਾ, ਇੱਧਰ ਤੁਰ ਗਈ ਇੱਧਰ ਤੁਰ ਗਈ। ਭੈਣੇ ਇੱਥੇ ਤਾਂ ਤੂੰ ਛਾਹਾਂ ਠਾਠਾਂ ਦੀ ਨੂੰਹ ਬਣ ਗਈ ਹੁਣ, ਘਰੋਂ ਅਸੀਂ ਤਾਂ ਤੈਨੂੰ ਦੇਰ ਹੀ ਨਹੀਂ ਪਾਰ ਕਰਨ ਦਿੰਦੇ। ਨਾਲੇ ਮੈਂ ਹੁਣ ਇੱਥੇ ਹੀ ਰਹੂੰਗੀ, ਇੱਥੇ ਮੈਂ ਕਾਹਦੇ ਵਾਸਤੇ ਆ ਗਈ? ਜਿਹੜਾ ਪਿੰਡ 'ਚ ਬਾਹਰ ਅੰਦਰ ਦਾ ਕੰਮ ਆ ਨਾ, ਮੈਂ ਆਪੇ ਹੀ ਕਰ ਲਿਆ ਕਰੂੰਗੀ। ਚੱਲ ਮੈਂ ਵੀ ਤੇਰੇ ਨਾਲ ਚੱਲਦੀ ਆ। ਐਡੀ ਚੌਧਰ ਨਹੀਂ ਅਸੀਂ ਕਰਨ ਦਿੰਦੇ ਵੀ ਸਾਡੇ ਘਰ ਦੀ ਨੂੰਹ ਬਾਹਰ ਤੁਰੀ ਫਿਰੇ। ਹੈਗੀ ਆ ਮੈਂ ਧੀ ਬਾਹਰ ਤੁਰਨ ਫਿਰਨ ਨੂੰ, ਕਿਉਂਕਿ ਮੇਰਾ ਪਿੰਡ ਆ, ਮੇਰਾ ਬਚਪਨ ਆ, ਮੈਂ ਇੱਥੇ ਹੀ ਐਡੀ ਹੋਈ ਆ, ਠੀਕ ਹੈ ਨਾ?
ਚੱਲ ਕੋਈ ਨੀ ਭੈਣੇ, ਗੁੱਸਾ ਕਾਹਤੋਂ ਕਰਦੇ ਹੋ? ਮੈਂ ਤਾਂ ਉਹੀ ਕਹਿਤਾ ਸੀ, ਮੈਨੂੰ ਐ ਸੀ ਤੁਸੀਂ ਇਕੱਲੇ ਜਾਓਗੇ, ਚੱਲ ਨਾਲ ਤੁਰੀ ਜਾਂਦੀ ਆ ਤਾਂ ਕਹਿਤਾ ਸੀ।
ਓਹੋ ਭਾਬੀ, ਤੂੰ ਗੱਲ ਹੀ ਗੁੱਸੇ ਵਾਲੀ ਕੀਤੀ ਅਕੇ ਭੈਣੇ ਮੈਂ ਵੀ ਤੇਰੇ ਨਾਲ ਚੱਲੂੰਗੀ। ਅਸੀਂ ਨਾ ਆਹ ਲੰਘਣ ਦੇ ਮਹੀਨੇ ਛੀ, ਠੀਕ ਆ, ਵਿਆਹ ਨੂੰ, ਤੇ ਉਦੋਂ ਪਾਰਟੀ ਪੂਲਟੀ ਕਰਾਂਗੇ, ਸਾਰੇ ਪਿੰਡ ਦੇ ਤੈਨੂੰ ਵੀ ਦੇਖ ਜਾਣਗੇ, ਤੈਨੂੰ ਜਾਣਨ ਵੀ ਲੱਗ ਜਾਣਗੇ। ਬਾਕੀ ਆ ਸੰਦੀਪ ਵਰਗੀਆਂ ਤਾਂ ਵਾਧੂ ਤੁਰੀਆਂ ਫਿਰਦੀਆਂ ਇੱਥੇ ਚੁਗਲਖੋਰਾ, ਕਦੇ ਪਿੰਡ 'ਚ ਨਾ ਚਾਹੇ ਤੈਨੂੰ ਵੀ ਲਈ ਜਾਣਗੇ ਡੀਪੂ ਡੂਪੂ ਚ। ਇਹੋ ਜਿਹੀ ਗੱਲ ਨਹੀਂ ਵੀ ਤੈਨੂੰ ਅਸੀਂ ਬੇੜੀਆਂ ਪਾ ਕੇ ਰੱਖਾਂਗੇ, ਕੋਈ ਨਾ ਲੈ ਜਾਂਗੇ ਤੈਨੂੰ। ਐਡੀ ਤੱਤੀ ਕਾਹਲੀ ਨਾ ਹੋ ਘੁੰਮ ਫਿਰਨ ਨੂੰ। ਤੈਨੂੰ ਬੰਟੂ ਨੇ ਤਾਂ ਨਹੀਂ ਕਿਤੇ ਕਹਿਤਾ ਕਿ ਬਿਨਾਂ ਕਹੀ ਪੁੱਛ ਕੇ ਆ ਗਈ?
ਨਹੀਂ ਭੈਣੇ, ਮੈਨੂੰ ਨਾ ਤਾਂ ਬੰਟੂ ਨੇ ਕਿਹਾ ਨਾ ਮੈਨੂੰ ਮਾਂ ਨੇ, ਮੈਂ ਤਾਂ ਆਪ ਹੀ ਤੈਨੂੰ ਹੀ ਪੁੱਛ ਲਿਆ ਸੀ, ਮੈਂ ਤਾਂ ਤੁਹਾਨੂੰ ਹੀ ਪੁੱਛਦੀ ਸੀ।
ਪੁੱਛਦੀ ਸੀ, ਉਹ ਤਾਂ ਪ੍ਰਸ਼ਾਦ ਆ ਖਿੱਲਾਂ ਦਾ ਹੈ। ਆ ਦੋ ਚਾਰ ਘਰ ਆ ਗਏ ਜਿਹੜੇ ਆਪਦੇ ਕੋਈ ਚੀਜ਼ ਦੇ ਕੇ ਆਉਂਦਾ, ਉਹਨਾਂ ਦੇ ਮੈਂ ਵੰਡ ਆਉਂਗੀ ਕੌਲੀ ਕੌਲੀ ਪ੍ਰਸ਼ਾਦ ਦਾ, ਠੀਕ ਆ? ਤੈਨੂੰ ਦੱਸ ਮੈਂ ਨਾਲ ਸੰਧਾਰੇ ਨੂੰ ਲੈ ਕੇ ਜਾਂਦੀ ਸੋਹਣੀ ਲੱਗੂ? ਆਲਾ ਕੋ ਨਵੀਂ ਵਿਆਹੀ ਹੈਗੀ ਆ, ਇਹਨੂੰ ਵੀ ਨਾਲ ਲਿਆਈ ਵੀ ਖਣੀ ਸਲਾਮੀ ਲੈਣ ਦੇ ਮਾਰੇ। ਅਸੀਂ ਕਿਹੜਾ ਭੁੱਖੇ ਆ ਵੀ ਉਹੀ ਤੁਰੇ ਫਿਰਦੇ ਆਂਗੇ। ਹਾਂ।
ਚੱਲ ਕੋਈ ਨਹੀਂ ਭੈਣੇ, ਇੰਨਾ ਕਾਹਨੂੰ ਬੋਲੀ ਜਾਨੀ ਐ, ਮੈਂ ਤਾਂ ਵੈਸੇ ਸਵੈ ਕੀ ਕਹਿਤਾ ਸੀ।
ਚੱਲ ਸਵਾਈ ਕੀ ਕਹਤਾ ਸੀ, ਮਾਂ ਨੂੰ ਰੋਟੀ ਟੁੱਕ ਫੜਾ ਦੇ, ਨਾਲੇ ਉਹਨੂੰ ਨਹਾਉਣ ਧੋਣ ਨੂੰ ਪਾਣੀ ਪਾ ਦੇ, ਕਿਉਂਕਿ ਨਹਾਲੂਗੀ, ਥੱਕੀ ਆਈ ਆ, ਸਾਰਾ ਦਿਨ ਆਈ ਪਈ ਰਹਿੰਦੀ ਆ। ਕੱਲ ਪਈ ਰਹੀ, ਅੱਜ ਫੇਰ ਪਈ ਆ। ਮੈਂ ਵੀ ਪੁੱਛਿਆ ਸੀ ਤੜਕੇ ਮਾਂ ਨੂੰ, ਮੈਂ ਨਹਾਲਾ, ਮੈਂ ਪਾਣੀ ਪਾ ਦੇ, ਉਹ ਕਹਿੰਦੀ ਮੈਂ ਤਾਂ ਥੱਕੀ ਆ, ਦੁਪਹਿਰੇ ਨਹਾ ਲੂੰਗੀ।
ਕੋਈ ਨਹੀਂ ਭੈਣੇ, ਮੈਂ ਨਾ ਮਾਂ ਵਾਸਤੇ ਚਾਹ ਬਣਾਉਣ ਆਈ ਸੀ ਇੱਧਰ ਨੂੰ।
ਕੋਈ ਨਾ ਬਣਾ ਦੇ, ਮੈਂ ਤਾਂ ਪ੍ਰਸ਼ਾਦ ਪਾਉਣੀ ਆ ਜਾ ਕੇ, ਗੱਲਾਂ ਵੇਖ ਕਰਦੀ।
ਪਾਲਾ ਲੈ ਦੇਖੀ ਭੈਣ, ਬਿਨਾਂ ਗੱਲ ਤੋਂ ਹੀ ਮੈਨੂੰ ਇੰਨਾ ਨਾ ਬੋਲਣ ਲੱਗ ਗਈ। ਮੈਂ ਇਹ ਜਿਹਾ ਕੀ ਮਾੜਾ ਕਰਤਾ? ਕਿਤੇ ਸੱਚ ਹੀ ਤਾਂ ਨਹੀਂ ਕਹਿੰਦੀ ਸੀ ਸੰਦੀਪ, ਸੱਚ ਕੋਈ ਭੈਣ ਦਾ ਸੁਭਾਅ ਭੈੜਾ ਹੋਇਆ। ਹਾਏ ਮੈਂ ਕੀ ਕਰੂੰਗੀ, ਮੈਨੂੰ ਤਾਂ ਐਂ ਲੱਗਦਾ ਸੀ ਬਾਹਲਾ ਹੀ ਚੰਗਾ ਸੁਭਾਅ, ਪਰ ਭੈਣ ਤਾਂ ਅੱਜ ਮੈਨੂੰ ਬਾਹਲਾ ਹੀ ਜ਼ਿਆਦਾ ਬੋਲੀ ਆ। ਚੱਲ ਮਾਂ ਨੂੰ ਚਾਹ ਬਣਾ ਦੂੰ।
ਨੀ ਗਗਨ, ਕੀ ਹੋ ਗਿਆ? ਉਰੇ ਆ ਮੇਰੇ ਕੋਲ।
ਹੁਣ ਮਾਂ ਬਾਜਾਂ ਮਾਰੀ ਜਾਂਦੀ ਆ। ਕੀ ਆ ਮਾਂ, ਤੂੰ ਕਾਹਤੋਂ ਬਾਜਾਂ ਮਾਰੀ ਜਾਂਦੀ ਆ? ਹੁਣ ਮੈਂ ਪ੍ਰਸ਼ਾਦ ਪਾਈ ਜਾਂਦੀ ਸੀ, ਨਾਲੇ ਮੈਨੂੰ ਚੂੜੀਆਂ ਹੀ ਦੇ ਕਿੱਥੇ ਆ? ਕਹਿੰਦੀ ਸੀ ਮੈਂ ਸਾਰੇ ਵਾਸਤੇ ਗਜਰੇ ਲੈ ਕੇ ਆਈ ਆ, ਮੈਂ ਦੋ ਦੋ ਦੇ ਆਉਂਗੀ ਘਰਾਂ 'ਚ।
ਉਹ ਬੈਗ ਦੀ ਜਿੱਪ ਚ ਹੀ ਪਿਆ, ਉਤਲੀ ਜੇਬ ਜੀ ਚ। ਤੇ ਨਾ ਮੈਨੂੰ ਐਂ ਦੱਸ, ਤੇ ਬਹੂ ਨੂੰ ਐਂ ਬੋਲੀ ਜਾਂਦੀ ਸੀ ਤੂੰ?
ਲੈ ਵੱਡੀ ਬਹੂ ਦੀ ਸੱਸ ਆ ਗਈ, ਬੋਲਾਂ ਨੀ ਪਤਾ ਮੈਨੂੰ ਕੀ ਕਹਿੰਦੀ ਮੂੰਹ ਟੱਡ ਕੇ, ਭੈਣੇ ਮੈਨੂੰ ਵੀ ਲੈ ਆ, ਮੈਂ ਵੀ ਪ੍ਰਸ਼ਾਦ ਨਾਲ ਵੰਡਣ ਜਾਏਗੀ, ਨਾਲ ਹੀ ਵਗ ਜਾਨੀ ਆ, ਮੈਂ ਤਿਆਰ ਹੋਈ ਫਿਰਦੀ ਆ। ਉਹਨੂੰ ਕਿਹਨੇ ਕਹਿਤਾ ਸੀ ਟਿਓਲਾ ਪੂਰ ਲਾ ਵੀ ਤੂੰ ਵੀ ਨਾਲ।
ਚੱਲ ਕੋਈ ਨਾ ਪੁੱਤ, ਫਿਰ ਕੀ ਹੋ ਗਿਆ ਜੇ ਕਹੀ ਤਾਂ? ਤੂੰ ਤਾਂ ਆਪ ਸਿਆਣੀ ਆ, ਉਹ ਤਾਂ ਨਿਆਣੀ ਆ, ਜਵਾਕੜੀ ਹੈਗੀ।
ਲੈ ਉਹ ਨਿਆਣੀ ਆ, ਜੇ ਉਹਨੂੰ ਹੁਣੀ ਸਿਖਾਵਾਂਗੇ ਨਾ, ਨੂੰਹ ਧੀ ਐਸ ਘਰ ਦੀ ਵੀ ਨੂੰਹ ਬਣ ਕੇ ਰਹਿ, ਠੀਕ ਹੈ ਨਾ, ਵੀ ਧੀ ਨਹੀਂ ਹੈਗੀ ਤੂੰ।
ਪਿਆਰ ਨਾਲ ਸਮਝਾ ਲਾ ਫਿਰ ਪੁੱਤ, ਜ਼ਰੂਰੀ ਹੈ ਵਿਚਾਰ ਘਰਾਂ ਨੂੰ ਸੁਣਾਉਣਾਗਾ?
ਮਾਂ
ਲੋਕਾਂ ਕੰਧਾਂ ਦੇ ਵੀ ਕੰਨ ਹੁੰਦੇ ਨੇ, ਲੋਕ ਕੰਧਾਂ ਨਾਲ ਅਲੱਗ-ਅਲੱਗ ਸੁਣਦੇ ਹੁੰਦੇ ਆ।
ਲੋਕ ਸੁਣਦੇ ਹੁੰਦੇ ਆ ਨਾ, ਆਪਾਂ ਘਰ ਬਸਾਉਣਾ ਆਪਦਾ, ਠੀਕ ਆ, ਉਹਨੂੰ ਆਪਦੇ ਘਰੇ ਰੱਖਣਾ। ਨਾਲੇ ਉਦੋਂ ਤੂੰ ਕਹਿਣ ਲੱਗ ਗਈ ਸੀਗੀ ਵੀ ਕੋਈ ਨਾ ਧੀਏ ਐਂ ਬੋਲੀ ਨਾ, ਮੈਂ ਨਹੀਂ ਬੋਲਦੀ। ਉਹੀ ਗੱਲ ਉਹਦੀ ਮਾਂ ਕਰਦੀ ਪਿੰਡਾਂ ਦਾ ਕੰਮ ਘਰਾਂ ਘਰਾਂ ਦਾ, ਉਹਨੂੰ ਪਿਆ ਵਾ ਭੁੱਸ ਵੀ ਕਿਤੇ ਲੱਸੀ ਨੂੰ ਡੋਲੂ ਚੱਕ ਲਿਆ, ਕਿਤੇ ਕਿਸੇ ਦੇ ਅੱਜ ਵਿਆਹ ਗਾ ਉਧਰ ਨੂੰ ਚੱਕ ਲਿਆ ਪੌਣਾ ਡੋਲੂ, ਉਹੀ ਆਦਤ ਆ। ਚੱਲ ਭੈਣੇ ਮੈਂ ਵੀ ਚੱਲਦੀ ਆ ਨਾਲ, ਵੀ ਦੱਸ ਤੂੰ ਘਰ ਘਰ ਜਾਣਨ ਲੱਗਣ ਨੂੰ ਵੀ ਅਸੀਂ ਤੈਨੂੰ ਘਰਾਂ ਦਾ ਕੰਮ ਕੌਣ ਲਾਉਣਾਗਾ।
ਉਹ ਤਾਂ ਪੁੱਤ ਤੈਨੂੰ ਉਹਦੇ ਵੀ ਪਤਾ ਸੀ ਵੀ ਉਹਦੀ ਮਾਂ ਘਰਾਂ ਦਾ ਕੰਮ ਕਰਦੀ ਆ। ਧੀ ਆ ਤੂੰ, ਧੀ ਬਣ ਕੇ ਰਹਿ।
ਨੀ ਮਾਂ, ਜੇ ਤੁਹਾਡੇ ਮੁੰਡੇ ਦਾ ਘਰ ਬਸਾਤਾ, ਮੈਨੂੰ ਲੱਗਦਾ ਤੂੰ ਹੀ ਨੀ ਮਾਣ। ਕੋਈ ਗੱਲ ਨੀ, ਮੈਂ ਧੀ ਬਣ ਕੇ ਰਹਿਣੀ ਆ। ਜੇ ਮੈਂ ਤੁਹਾਡੇ ਘਰੇ ਇੱਥੇ ਆ ਕੇ ਰਹਿਣ ਲੱਗੀ, ਮੈਂ ਤਾਂ ਤੁਹਾਡੇ ਤੇ ਭਾਰੀ ਪੈ ਗਈ, ਮੈਂ ਤਾਂ ਬੁਰੀ ਲੱਗਣ ਲੱਗੀ ਸਾਨੂੰ।
ਮੈਂ ਤੈਨੂੰ ਭਾਰੀ ਨਹੀਂ ਆਖਿਆ ਪੁੱਤ, ਕੋਈ ਟਾਈਮ ਹੁੰਦਾਗਾ ਧੀ ਪੁੱਤ ਨੂੰ। ਹਜੇ ਤਾਂ ਕੱਲ ਤਾਂ ਉਹ ਆਈ ਆ, ਕੋਈ ਨਾ ਬਹੁਤ ਟਾਈਮ ਪਿਆ ਮਿਹਣੇ ਤਾਨੇ ਦੇਣ ਨੂੰ।
ਹਜੇ ਮੈਂ ਪਹਿਲਾਂ ਟਾਈਮ ਨੂੰ ਦੇਖੂੰਗੀ, ਫੇਰ ਮੈਂ ਉਹਨੂੰ ਕੋਈ ਮਿਹਣਾ ਦਿਆ ਕਰੂੰਗੀ। ਉਹੀ ਗੱਲ, ਜਦੋਂ ਕੋਈ ਗੱਲ ਮੂੰਹ ਚੋਂ ਨਿਕਲਦੀ ਆ, ਉਹਦਾ ਜਵਾਬ ਉਹਦੀ ਬਣਦਾਗਾ। ਕਹਿੰਦੇ ਹੁੰਦੇ ਆ ਇਹ ਤਾਂ ਪਸੇਰੀ ਨੂੰ ਭੇਜੀ ਪਾਈ ਰੱਖੇ ਨਾਲ ਦੀ ਨਾਲ, ਬਾਅਦ ਚ ਕਿੱਥੇ ਮੈਂ ਮੋੜ ਦੇਵਾਂਗੀ। ਚੰਗਾ ਹੁਣ ਮੈਂ ਲੈ ਕੇ ਜਾਨੀ ਆ ਚੂੜੀਆਂ ਆ, ਪ੍ਰਸ਼ਾਦ ਵੰਡ ਕੇ ਆਉਣੀ ਆ ਮੈਂ, ਠੀਕ ਆ? ਐਵੇਂ ਮੇਰਾ ਬਲੱਡ ਵਧਿਆ,
ਐਵੇਂ ਰਾਹ 'ਚ ਨਾ ਬਹਿ ਜੀ ਕਿਸੇ ਨਾਲ ਲਾ ਕੇ ਮੱਥਾ, ਲੜਨ ਲੱਗ ਜਾਏਗੀ।
ਮੇਰਾ ਤਾਂ ਦਿਮਾਗ ਖਰਾਬ ਆ, ਲੋਕਾਂ ਨਾਲ ਲੜਦੀ ਫਿਰਦੀ ਆ। ਮੈਂ ਤਾਂ ਲੋਕਾਂ ਨੂੰ ਕਹਿ ਦਿਆ ਕਰ ਸਾਡੀ ਕੁੜੀ ਤਾਂ ਲੜਾਈ ਦਾ ਗੱਡਾ, ਇਹ ਤਾਂ ਸਹੁਰੇ ਵੀ ਲੜ ਕੇ ਆਈ ਆ।
ਨੀ ਧੀਏ, ਤੂੰ ਤਾਂ ਗੁੱਸਾ ਕਰਦੀ ਆ, ਮੈਂ ਤੈਨੂੰ ਪਿਆਰ ਨਾਲ ਕਿਹਾਗਾ ਵੀ ਐਵੇਂ ਕਿਸੇ ਨਾਲ ਬੋਲੀ ਨਾ, ਤੇਰਾ ਸੁਭਾਅ ਹੀ ਏਦਾਂ ਦਾ ਬਣਿਆ ਹੋਇਆਗਾ।
ਨਹੀਂ ਬੋਲਦੀ, ਕੋਈ ਨਾ ਨਹੀਂ ਬੋਲਦੀ, ਤੂੰ ਆਪਦੀ ਨੂੰਹ ਦੀ ਬਣ ਕੇ ਰਹਿ।
ਲੈ ਪਹਿਲੇ ਦਿਨ ਉਹ ਕੱਲੀ ਸੀ, ਕੱਲੀ ਖਾਣ ਗਿੱਜੀ ਵੀ ਆ, ਹੁਣ ਲੈ ਬਹੂ ਨਾਲ ਨਹੀਂ ਕੱਟ ਸਕਦੀ ਹੈਗੀ। ਕੀ ਕਰਾਂ, ਨਾ ਮੈਂ ਧੀ ਨੂੰ ਕਹਿ ਸਕਦੀ ਆ, ਨਾ ਮੈਂ ਨੂੰਹ ਨੂੰ ਕਹਿ ਸਕਦੀ ਆ।
ਉਹ ਮੈਂ ਮਰ ਜਾ, ਕੌਲੇ ਕੱਛਣ ਨੂੰ ਆ ਬੈਠਾ।
ਘੇਰ ਲੈ, ਘੇਰ ਲੈ। ਹਾਂ
ਇਹਨੂੰ ਤਾਂ ਜਿਹੜਾ ਘੇਰ ਲਾ ਘੇਰ ਲਾ, ਤੈਨੂੰ ਮੈਂ ਨਾ ਕਿਤੇ ਘੇਰ ਲਾ। ਤੈਨੂੰ ਸ਼ਰਮ ਨਹੀਂ ਆਉਂਦੀ ਵੀ ਇੱਥੇ ਸਹੁਰਿਆਂ ਦੇ ਪਿੰਡ ਬੈਠਿਆਂ ਨੂੰ ਐ ਖੰਭਿਆਂ ਨਾਲ ਲੱਗ ਲੱਗ ਕੇ ਬਹਿਨਾਗਾ?
ਨਾ ਤੂੰ ਕਿੱਧਰ ਜਾ ਕੇ ਆਈਆਂ ਹੋਣਾ, ਕਿੱਧਰ ਕੋਲੇ ਕੱਸਿਆ ਆਈ?
ਕੌਲੇ ਕੱਛੇ ਹੀ ਮੈਂ ਤਾਂ ਪ੍ਰਸ਼ਾਦ ਵੰਡ ਕੇ ਆਈ ਆਂਗੀ।
ਕਾਹਦਾ ਪ੍ਰਸ਼ਾਦ?
ਉਹ ਜਿਹੜਾ ਬੀਬੀ ਨਹਾਉਣ ਕਰਨ ਤੋਂ ਲਿਆਈ ਹੈਗੀ।
ਬਹਾਨੇ ਜਿਹੇ ਨਾਲ ਨਿਕਲ ਜਾਂਦੀ ਉਹੀ ਪਿੰਡ 'ਚ ਗੇੜਾ ਦੇਣ ਦੀ ਮਾਰੀ।
ਮੈਂ ਤਾਂ ਬਹਾਨੇ ਨਾਲ ਨਿਕਲ ਜਾਂਦੀ ਆ, ਤੇ ਤੂੰ ਕਿਹੜੇ ਬਹਾਨੇ ਨਾਲ ਬੈਠਾ ਨਾ ਇੱਥੇ ਪਿੰਡ 'ਚ ਬੈਠਾ ਸੋਹਣਾ ਲੱਗਦਾ ਤੂੰ? ਅਗਲਾ ਕਹਿੰਦਾ ਇਹਨਾਂ ਦਾ ਜਮਾਈ ਭਾਈ ਖੰਭਿਆਂ ਨਾਲ ਲੱਗ ਲੱਗ ਕੇ ਬੈਠਾਗਾ। ਜਦੋਂ ਪਰਛਾਵਾਂ ਇੱਧਰ ਨੂੰ ਢਲਿਆ, ਹੁਣ ਤੂੰ ਇੱਥੇ ਆ ਕੇ ਬਹਿ ਗਿਆ।
ਉਹ ਮੈਂ ਤਾਂ ਗੇਮ ਖੇਡਣ ਆਇਆ ਸੀ, ਉਹ ਘਰੇ ਉਹੀ ਗੱਲ ਕੰਮ ਜੀ ਗਣਾਈ ਜਾਂਦੇ ਰਹਿੰਦੇ ਨੇ ਤੇਰੀ ਮਾਂ ਹੋਰੇ ਨਾਲੇ ਤੇਰਾ ਬਾਈ।
ਕੀ ਕੰਮ ਕਹਿੰਦੇ ਸੀ?
ਉਹੀ ਆਹ ਕਰਦੇ ਆਹ ਕਰਦੇ, ਇਧਰੋਂ ਉਹ ਫੜਾ ਦੇ ਪਾਣੀ ਦਾ ਗਲਾਸ ਫੜਾ ਦੇ, ਚਾਹ ਬਣਾ ਲੈ ਘੁੱਟ, ਮੈਂ ਵਿਹਲਾ ਗਾ।
ਤੇ ਤੂੰ ਐਂ ਕਹਿ ਦਿੰਦਾ ਮੈਨੂੰ ਚਾਹ ਬਣਾਉਣ ਨੂੰ ਕਹਿੰਦੇ ਆ, ਤੇ ਭਾਬੀ ਕੀ ਕਰਦੀ ਸੀ ਘਰੇ? ਉਹਨੂੰ ਕਹਿੰਦਾ ਭੈਣੇ ਤੂੰ ਧਰ ਦੇ।
ਉਹ ਇਹਦਾ ਕੰਮ ਹੀ ਇਹ ਆ, ਉਹ ਮੈਨੂੰ ਫਿਰ ਵਿਹਲੇ ਨੂੰ ਜਰਦੇ ਨਹੀਂ ਹੈਗੇ, ਉਹਨਾਂ ਨੂੰ ਆਏ ਆ ਵੀ ਉਹੀ ਗੱਲ ਵੀ ਪਿਆ ਰਹਿੰਦਾ ਗਾ। ਮੈਂ ਵੀ ਕੰਮ ਕਰਦਾ ਵੀ ਇੱਕ ਕੰਮ ਹੈਗਾ, ਸਟਰਗਲ ਕਰ ਰਿਹਾ ਮੈਂ ਤੇ ਸਟਰਗਲ।
ਹਾਏ, ਕਿੰਨੇ ਪੈਸੇ ਆ ਗਏ? ਸਟਰਗਲ ਤਾਂ ਕਰਦਾ, ਕਿੰਨੇ ਪੈਸੇ ਆ ਗਏ?
ਇਹ ਹੋਰ ਹੈ, ਇਹ ਪੈਸੇ ਵਾਲੀ ਨਹੀਂ ਹੈਗੀ।
ਇਹ ਕੀ ਆ? ਕੀ ਆ ਇਹਦਾ ਨਾਂ?
ਇਹ ਫ੍ਰੀ ਫਾਇਰ ਖੇਡਦਾ ਹੁਣ ਤਾਂ ਮੈਂ।
ਹੁਣ ਤੂੰ ਫ੍ਰੀ ਫਾਇਰ ਖੇਡਣ ਲੱਗ ਗਿਆ। ਉਹਦੇ ਕਹਿੰਦਾ ਸੀ ਮੈਨੂੰ ਪੈਸੇ ਆਉਂਦੇ, ਮੈਂ ਤਾਂ ਕਦੇ ਤੇਰੇ ਢਾਵੇਂ ਦੇਖੇ ਨਹੀਂ, ਗੱਲਾਂ ਵੇਖ ਕਰ ਤੂੰ ਐਂ ਕਹਿੰਦੇ ਨਾ।
ਉਹ ਨਾ ਮੇਰੇ ਪੈਸੇ ਕੱਟੇ ਗਏ,
ਕੱਟੇ ਗਏ ਪੈਸੇ? ਕਿਹਨੇ ਕੱਟ ਲਏ?
ਮੈਂ ਬੰਦੂਕਾਂ ਲੈ ਲਈਆਂ ਸੀਗੀਆਂ।
ਕਿਹੜੀਆਂ ਬੰਦੂਕਾਂ ਵੇ? ਵੇ ਲੋਕਾਂ ਨੂੰ ਪੁਲਿਸ ਨੂੰ ਘਰੇ ਵਾੜੇਂਗਾ ਤੂੰ ਇੱਥੇ ਬੰਦੂਕ।
ਓਏ ਐ ਨਹੀਂ ਉਹੀ ਮਰੀ ਜਾਂਦੀਆਂ, ਇਹਦੇ ਚ ਗੇਮ ਚ ਲੈ ਲਈਆਂ ਮੈਂ, ਖਰੀਦ ਲਈਆਂ, ਮੇਰੇ ਤਾਂ ਕੋਲੋਂ ਲੱਗ ਗਈ।
ਹੁਣ ਕਿੱਦੇ ਆਉਣਗੇ ਆਪਣੇ ਘਰੇ?
ਉਹ ਤਾਂ ਕੋਈ ਫੇਰ ਆਉਣਗੀਆਂ, ਉਹ ਤਾਂ ਹੁਣ ਮੈਂ ਇੱਕ ਵਾਰੀ ਚੋਂ ਲੈ ਲਏ ਪੈਸੇ ਇਹਨਾਂ ਦਾ ਆਪਦੇ ਕੋਲੋਂ ਵੀ ਲਾਤੇ ਮੈਂ 2000 ਰੁਪਿਆ।
ਬੂ ਮੈਂ ਮੱਚ ਜਾ ਵੇ, 2000 ਵੇ ਨੰਗਾ, ਤੇਰੇ ਕੋਲ 2000 ਆਏ ਕਿੱਥੇ ਆ?
ਓਏ ਮੈਂ ਉਹ ਤੋਂ ਗਗਨ ਤੋਂ ਫੜ ਲਏ ਸੀ ਹੋਟਲ ਵਾਲੇ ਤੋਂ।
ਅੱਛਾ ਮੇਰੀ ਗੱਲ ਸੁਣ, ਦੇਖੀ ਮਾਂ ਨਾ ਮੈਨੂੰ ਐ ਮੱਚ ਕੇ ਜੇ ਬੋਲਦੀ ਸੀ, ਮੈਂ ਐ ਕਹਤਾ ਭਾਬੀ ਮੈਨੂੰ ਕਹਿੰਦੀ ਉਹ ਕਿ ਮੈਂ ਚੱਲਾਂ ਤੇਰੇ ਨਾਲ, ਮੈਂ ਐ ਕਹਤਾ ਭਾਈ ਬਹੂ ਨਹੀਂ ਚੰਗੀ ਲੱਗਦੀ ਪਿੰਡ 'ਚ ਤੁਰੀ ਫਿਰਦੀ।
ਓਹੋ ਮੈਂ ਤਾਂ ਉਹ ਮਰ ਗਿਆ,
ਕੋਈ ਨਾ ਲੈ ਮਰ ਗਿਆ, ਗਲਤ ਹੋ ਗਿਆ ਤੂੰ ਤਾਂ।
ਭੈਣ ਦੇ ਨੇ ਸਾਰਾ ਕੱਟਤਾ।
ਕੱਟ ਤਾਂ ਮੇਰੀ ਤਾਂ ਗੱਲ ਦਾ ਅਸਰ ਹੀ ਨਹੀਂ ਕਰਦਾ।
ਹਾਂ ਹਾਂ ਦੱਸ ਦੱਸ ਦੇ ਦੱਸ ਦੇ ਦੱਸ ਦੇ।
ਬਸ ਹੁਣ ਨੀ ਮੈਂ ਦੱਸਦੀ, ਮੈਂ ਤਾਂ ਘਰੇ ਜਾਨੀ, ਗੁੱਸੇ ਹੋ ਗਈ ਮੈਂ ਤਾਂ। ਮੈਂ ਨਹੀਂ ਦੱਸਦੀ ਜੋ ਕਹਤਾ ਨਾ ਗੁੱਸੇ ਹੋ ਕੇ, ਜਾ ਤੂੰ ਰਸ ਕੇ ਆਪਦੇ ਪਿੰਡ ਵਗ ਜਾ।
ਚੰਗਾ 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 ਦੱਸ ਦੇ।
ਦੱਸ ਦੇ,
ਕੀ ਹੋ ਗਿਆ, ਕੀ ਹੋ ਗਿਆ ਤਾਂ ਦੱਸ।
ਮੈਂ ਤਾਂ ਗੱਲ ਹੀ ਭੁੱਲ ਗਈ ਜਦੋਂ ਮੈਨੂੰ ਐ ਜੇ ਕਰਤਾ। ਹੁਣ ਉਹ ਤਾਂ ਫ੍ਰੀ ਫਾਇਰ ਪਿੱਛੇ ਲੜ ਪਿਆ ਮੇਰੇ ਨਾਲ।
ਜਾ ਭਾਗ ਜਾ ਪਰੇ, ਪੁੱਠੇ ਕੰਮਾਂ ਨੂੰ ਨੇਰੀ ਕੰਮ ਕਰਦੇ ਨੂੰ ਡਿਸਟਰਬ ਕਰੀ ਜਾਂਦੀ ਰਹਿੰਦੀ ਹੈਗੀ। ਮੈਂ ਤਾਂ ਗੇੜਾ ਦੇ ਕੇ ਹੁੰਦਾ ਪਿੰਡ 'ਚ ਹੀ ਜਾਂਦਾ ਮੈਂ।
ਕੰਮ ਬੇ ਮੇਰੀ ਗੱਲ ਸੁਣ, ਉਰੇ ਆ, ਉਰੇ ਆ।
ਹਾਂ
ਪਿੰਡ 'ਚ ਜਦੋਂ ਜਾਏਗਾ ਤੈਨੂੰ ਕਹਿਣਗੇ ਗਗਨ ਦਾ ਪ੍ਰਾਹੁਣਾ ਇੱਥੇ ਪਿੰਡ 'ਚ ਫਿਰਦਾਗਾ। ਉੱਥੇ ਪੂਰੀ ਹਵਾ ਕਰਨੀ ਆ ਵੀ ਗੱਡੀਆਂ ਸਾਡੀਆਂ ਟੂਰ ਤੇ ਗਈਆਂ ਵਈਆਂ, ਜ਼ਮੀਨ ਅਸੀਂ ਠੇਕੇ ਤੇ ਲਾਤੀ।
ਹਾਂ ਫਿਰ ਇਹ ਤਾਂ ਸੱਚ ਹੈ, ਇਹ ਕਿਹੜਾ ਗੱਪ ਹੈ, ਇਹ ਤਾਂ ਸੱਚ ਆ।
ਗੱਪ ਆ ਇਹ ਸੱਚੇ ਇਹ। ਐਡਾ ਤੂੰ ਸ਼ਾਹ ਹੋਵੇਂ ਨਾ ਮੈਂ ਉੱਥੇ ਨਾ ਬਸ ਜਾ, ਤੇਰੇ ਦਿਹਾੜੀ ਤੇ ਕੋਈ ਰੱਖਦਾ ਨਹੀਂ ਤੈਨੂੰ।
ਓਏ ਹੌਲੀ ਬੋਲ, ਇੱਥੇ ਲੋਕਾਂ ਨੂੰ ਸੁਣਾਏਗੀ।
ਚੱਲ ਫਿਰ ਐ ਪਾਡੀ ਮਾਰ ਕੇ ਆ ਜੀ ਜੇ ਫਲੇ ਕੰਨੀ ਜਾਣਾ ਤਾਂ।
ਤੂੰ ਤਾਂ ਤੇਰੀਆਂ ਸਹੇਲੀਆਂ ਸਹੂਲੀਆਂ ਦੇ ਘਰ ਦੇ ਕਿਹੜੇ ਨੇਗੇ?
ਤੇ ਤੈਨੂੰ ਕਿਹੜਾ ਅਗਲਾ ਬਾੜੂਗਾ ਝੇਲੇ ਝੁੱਲਿਆਂ ਦੇ ਘਰ, ਉਹ ਤਾਂ ਵਿਆਹੀਆਂ ਗਈਆਂ ਸਾਰੀਆਂ। ਹੁਣ ਤਾਂ ਤੂੰ ਉਹਨਾਂ ਦਾ ਨਾ ਜੀਜਾ ਦੂਜਾ ਬਣ ਗਿਆ, ਉਹ ਵੀ ਜਵਾਕਾਂ ਵਾਲੀਆਂ ਹੋ ਗਈਆਂ। ਹਾਂ
ਤਾਂ ਹੀ ਤਾਂ ਗੇੜਾ ਦੇ ਕੇ ਉਹਨਾਂ ਕੀ ਪਤਾ ਕੋਈ ਨਾ ਕੋਈ ਸਹੁਰੇ ਆਈ ਹੋਵੇ, ਪੇਕੇ ਸੱਚ ਸਹੁਰੇ ਕਹਤਾ।
ਉੱਜ
ਚੱਲ ਚੰਗਾ, ਮੈਂ ਫਿਰ ਗੇੜਾ ਦੇ ਕੇ ਆਉਣਾ।
ਛੇਤੀ ਆ ਜੀ ਘਰੇ ਨਾਲੇ।
ਗੁੱਸਾ ਨਾ ਕਰੀ, ਮੂੰਹ ਚੌੜ ਕਰਕੇ ਆਊਂ ਕਿਸੇ ਨਾ ਕਿਸੇ ਨਾਲ।
ਚੰਗੋ। ਗੋਰੀ ਭਾਬੀ, ਮੈਂ ਤਾਂ ਗਗਨ ਆ।
ਕੌਣ ਹੈ? ਆ ਜਾ ਗਗਨ, ਅੰਦਰ ਹੀ ਆ ਜਾ।
ਕਿਵੇਂ ਹੋ?
ਠੀਕ ਆ, ਵਧੀਆ, ਤੂੰ ਦੱਸ।
ਕੀ ਕਰੀ ਜਾਂਦੇ ਸੀ?
ਬਸ ਭਾਂਡੇ ਜਿਹੇ ਧੋਈ ਜਾਂਦੀ ਸੀ, ਕਿੱਧਰ ਜਾਇਆ ਈ?
ਅੱਛਾ ਅੱਛਾ, ਧੋਲੇ ਭਾਂਡੇ?
ਹਾਂ, ਤੂੰ ਦੱਸ, ਹੋਰ ਤੇਰੀ ਮੰਮੀ ਆ ਗਈ ਯਾਤਰਾ ਤੋਂ?
ਹਾਂ ਹਾਂ, ਮੰਮੀ ਤਾਂ ਮੇਰੀ ਆ ਗਈ। ਆਹ ਦੇਖ, ਤੇਰੀ ਗੁੜੀਆ ਵਾਸਤੇ ਮੰਮੀ ਕੰਗਣੀ ਲੈ ਕੇ ਆਈ ਆ ਤੇ ਆਹ ਤੇਰੇ ਵਾਸਤੇ, ਤੇ ਆਹ ਪ੍ਰਸ਼ਾਦ ਆ ਭਾਈ ਖਿੱਲਾਂ ਦਾ।
ਹਾਂ, ਚੱਲ ਵਧੀਆ ਹੋ ਗਿਆ। ਹੋਰ ਯਾਤਰਾ ਵਧੀਆ ਹੋ ਗਈ?
ਹਾਂ, ਵਧੀਆ ਹੋ ਗਈ।
ਚੱਲ ਵਧੀਆ।
ਉਹਨੇ ਤਾਂ ਸੁੱਖ ਲਾਉਣੀ ਸੀ, ਤੈਨੂੰ ਪਤਾ ਬੰਟੂ ਦੇ ਵਿਆਹ ਦੀ ਸੁੱਖੀ ਸੀ ਵੀ ਮੇਰਾ ਭਰਾ ਵਿਆਹਿਆ ਜਾਵੇ।
ਹਾਂ, ਚੱਲ ਵਧੀਆ ਹੋ ਗਿਆ। ਪਤਾ ਕੀ, ਅੱਜ ਕੱਲ ਥੋੜੀ ਜ਼ਮੀਨ ਵਾਲਿਆਂ ਨੂੰ ਰਿਸ਼ਤੇ ਨਹੀਂ ਹੁੰਦੇ।
ਹਾਂ
ਮਹਾਰਾਜ ਦੀ ਕਿਰਪਾ ਨਾਲ ਚੱਲ ਪੂਰ ਚੜ ਗਿਆ ਹਨਾ। ਕੁੜੀ ਠੀਕ ਘਰੋਂ ਆ, ਵਧੀਆ?
ਹਾਂ, ਇਹ ਤਾਂ ਹੈ। ਬਸ ਠੀਕ ਹੀ ਹੈਗੀ, ਉਹ ਤਾਂ ਗਰੀਬ ਘਰ ਦੀ ਹੈਗੀ।
ਚੱਲ ਕੋਈ ਨਾ, ਗਰੀਬ ਅਮੀਰ ਕਿਹਨੇ ਦੇਖਿਆ, ਅੱਜ ਕੱਲ ਰਿਸ਼ਤੇ ਨਹੀਂ ਹੁੰਦੇ। ਤੁਸੀਂ ਇਹ ਦੇਖੋ ਵੀ ਤੁਹਾਡੇ ਮੁੰਡੇ ਨੂੰ ਰਿਸ਼ਤਾ ਹੋ ਗਿਆ ਥੋੜੀ ਜ਼ਮੀਨ ਕਰਕੇ ਹਨਾ, ਇੰਨਾ ਦੇਖਣਾ ਚਾਹੀਦਾ।
ਹਾਂ, ਇਹ ਤਾਂ ਹੈ।
ਤੇ ਚੱਲ ਊਂ ਉਹ ਦੱਸਦੇ ਸੀ ਸੰਦੀਪ ਤਾਂ ਵਧੀਆ ਤਕੜੇ ਘਰੋਂ ਹਨਾ।
ਸੰਦੀਪ ਕੇ ਤਾਂ ਹੁਣ ਤਕੜੇ ਘਰੋਂ ਆ, ਹੁਣ ਕੀ ਕਰੀਏ ਭਾਈ, ਪੇਕਿਆਂ ਦੇ ਘਰੋਂ ਵੀ ਤਕੜੀ ਆ, ਇੱਥੇ ਵੀ 12 ਕਿੱਲੇ ਹੈਗੇ ਆ ਜ਼ਮੀਨ ਦੇ।
ਹਾਂ,
ਵੀ ਬਸ ਆਏ ਆ, ਚੱਲ ਸਾਡੀ ਬਹੂ ਦੇ ਪਿੰਡ ਵਾਲਿਆਂ ਕੋਲ ਜ਼ਮੀਨ ਜਮੂਨ ਤਾਂ ਹੈ ਨੀ ਗੀ, ਅਸੀਂ ਤਾਂ ਗਰੀਬ ਘਰ ਦੀ ਲੈਤੀ ਹੈਗੀ।
ਚੱਲ ਕੋਈ ਨਾ।
ਤੇ ਅਸ ਤਾਂ ਹਾਂ, ਸਮਾਨ ਨਹੀਂ ਹਜੇ ਦਿੱਤਾ।
ਹੋਰ ਸਮਾਨ ਸਮੂਨ ਵਧੀਆ ਦਿੱਤਾ ਹੋਊਗਾ ਬਹੂ ਨੂੰ?
ਉਹਦੀ ਮਾਂ ਕਹਿੰਦੀ ਸੀ 6 ਮਹੀਨਿਆਂ ਨੂੰ ਦੇਵਾਂਗੇ। ਅਸੀਂ ਕਿਹਾ ਵੀ ਸਾਡੇ ਘਰੇ ਸਾਰਾ ਕੁਝ ਹੈਗਾ ਪਰਮਾਤਮਾ ਨੇ ਦਿੱਤਾ, ਵੀ ਅਸੀਂ ਕੀ ਕਰਨਾ ਸਮਾਨ ਤੋਂ, ਕੀ ਕਰਾਉਣਾ, ਬਰਤਨ ਵਾਲੀ ਚਾਹੀਦੀ ਸਾਨੂੰ ਤਾਂ ਭਈ ਉਹੋ ਜਿਹੀ ਮਿਲ ਗਈ।
ਹਾਂ,
ਹੁਣ ਤਾਂ ਮੈਂ ਸਾਰੇ ਘਰਾਂ ਦੇ ਪ੍ਰਸ਼ਾਦ ਵੰਡ ਕੇ ਨਾ ਫਿਰ ਮੇਰੇ ਯਾਦ ਆ ਗਿਆ, ਮੈਂ ਕਿਹਾ ਹਾਏ, ਮੈਂ ਕਿਹਾ ਗੋਰੀ ਭਾਬੀ ਕਿਤੇ ਮੈਂ ਰਹੀ ਗਈ, ਉਹ ਕਿਉਂਕਿ ਸਭ ਤੋਂ ਵੱਧ ਸਾਡੇ ਆਉਂਦੀ ਹੈ ਤੇ ਨਾਲੇ ਪ੍ਰਸ਼ਾਦ ਨਹੀਂ ਲੈ ਕੇ ਗਈ ਫਿਰ।
ਅੱਛਾ ਅੱਛਾ ਅੱਛਾ, ਚੱਲ ਵਧੀਆ ਕੀਤਾ ਹੋ ਗਿਆ ਆ ਗਈ, ਨਾਲੇ ਮੈਨੂੰ ਚੱਲ ਪਤਾ ਲੱਗ ਗਿਆ, ਮਿਲ ਗਈ ਹਨਾ।
ਹਾਂ
ਆਉਂਗੀ ਮੈਂ, ਨਾਲ ਤਾਂ ਬਹੂ ਨੂੰ ਸ਼ਗਨ ਦੇ ਕੇ ਆਉਂਗੀ। ਨਾਲੇ ਨਾ ਤੁਸੀਂ ਨਾ ਫਰਕ ਰੱਖਿਓ, ਉਹਨੇ ਵਿਚਾਰੇ ਨੇ ਗਰੀਬੀ ਦੇਖੀ ਆ ਤਾਂ ਇਹ ਨੀਚਾ ਜਿਹਾ ਨਾ ਦਿਖਾਇਓ, ਵਧੀਆ ਰਹੋ ਹਨਾ।
ਹਾਂ ਹਾਂ ਹਾਂ, ਇਹ ਤਾਂ ਹੈ।
ਵੀ ਚੱਲ ਕੋਈ ਨੀ, ਜਿਹੜਾ ਦੇਤਾ ਮਹਾਰਾਜ ਨੇ, ਆਪਦੀ ਕੁੜੀ ਦੇਤੀ ਨਾ, ਅਗਲੇ ਨੇ ਕੁਛ ਨੀ ਲੁਕੋਇਆ ਤੁਹਾਤੋਂ, ਸਾਰਾ ਕੁਛ ਹੀ ਦੇਤਾ ਹਨਾ।
ਸਹੀ ਗੱਲ ਆ। ਹਾਂ ਹਾਂ ਹਾਂ।
ਬਾਕੀ ਆਪਦਾ ਤੁਸੀਂ ਦੇਖ ਕੇ ਰਹੋ, ਕੁਛ ਨੀ ਹੁੰਦਾ ਤੇ।
ਨਾ, ਅਸੀਂ ਤਾਂ ਇੱਥੇ ਹੀ ਰਹਿਣ ਲੱਗ ਗਏ।
ਅੱਛਾ, ਚੱਲ ਵਧੀਆ ਹੋ ਗਿਆ। ਤੇ ਪ੍ਰਾਹੁਣਾ ਤੇਰਾ?
ਹਾਂ, ਉਹ ਵੀ ਮੇਰੇ ਨਾਲ ਹੀ ਇੱਥੇ ਹੀ ਰਹਿਣ ਲੱਗ ਗਿਆ।
ਚੱਲ ਰਲ ਮਿਲ ਕੇ ਰਹਿ ਲਿਆ ਕਰਿਓ ਫਿਰ ਹੁਣ।
ਰਲ ਮਿਲ ਕੇ ਹੀ ਰਹਿੰਦੇ ਆ। ਫਿਰ ਆਇਆ ਨਾ ਉੱਥੇ ਨਾ ਕੰਮ ਨੀ ਉਹਨੂੰ ਉਹ ਹੁੰਦਾ, ਉਹ ਦਾਰੂ ਦੂਰੂ ਪੀਂਦਾ, ਕਿਸੇ ਨਾਲ ਲੜਦਾ ਰਹਿੰਦਾ, ਕੁਛ ਨਾ ਕੁਛ ਕਰ ਦਿੰਦਾ।
ਹਾਂ,
ਇੱਕ ਤੈਨੂੰ ਪਤਾ ਮੇਰੇ ਸਹੁਰਿਆਂ ਦੇ ਵੀ ਜ਼ਮੀਨ ਥੋੜੀ ਸੀ, 1.5 ਕੁ ਕਿੱਲੇ ਸੀ ਸਾਡੇ ਕੋਲ ਤਾਂ, ਉਹ ਅਸੀਂ ਠੇਕੇ ਤੇ ਲਾਤਾ ਤੇ ਆ ਮਿਸਤਰਾਂ ਮੁਸਤਰਾਂ ਨਾਲ ਲੱਗ ਜਾਂਦਾ ਹੁੰਦਾ ਦਿਹਾੜੀ ਉਹ ਤਾਂ।
ਚੱਲ ਕੋਈ ਨੀ। ਹਾਂ,
ਤੇ ਉਹ ਮੈਂ ਕਿਹਾ ਸੀ, ਮੈਂ ਕਿਹਾ ਵੀ ਤੂੰ ਕਾਲੇ ਬਾਈ ਕੋਲੇ ਲੱਗ ਜਾ, ਮੈਂ ਉਹ ਟਰੈਕਟਰ ਟਰਾਲੀਆਂ ਦਾ ਕੰਮ ਕਰਦਾ। ਕਹਿੰਦਾ ਉਹ ਤਾਂ ਮੈਨੂੰ 15,000 ਰੁਪਏ ਹੀ ਦਿੰਦਾ ਗਾ।
ਅੱਛਾ,
ਉਹਦੇ ਕੋਲੇ ਦੂਜੇ ਦਿਨ ਕੁੜੇ ਲੜ ਕੇ ਆ ਗਿਆ।
ਇਹੀ ਗੱਲ ਮਾੜੀ ਐ। ਨਹੀਂ ਤੂੰ ਆਪਦੇ ਘਰੇ ਵੱਸਦੀ ਐ, ਆਪਦੇ ਘਰੇ ਹੁੰਦੀਆਂ ਹਨਾ, ਸ਼ਰੀਕਣ ਬਣ ਕੇ ਬਹਿ ਗਈ ਵਿੱਚ, ਆਹ ਗੱਲ ਔਖੀ ਐ।
ਹੂੰ, ਸਹੀ ਗੱਲ ਆ।
ਪਰ ਇੰਨੀ ਗੱਲ ਐ ਗਗਨ, ਤੂੰ ਐਂ ਦੇਖ ਵੀ ਅੱਜ ਕੱਲ ਨਾ ਵੀ ਮੁੰਡਾ ਉਹ ਨਰਮ ਆ ਤੇਰੇ ਘਰ ਵਾਲਾ, ਚੱਲ ਭਾਵੇਂ ਦਾਰੂ ਪੀਂਦਾ ਕੁਛ ਵੀ ਆ ਹਨਾ, ਵੀ ਚੱਲ ਮੂੰਹ ਦਾ ਬੈੜ ਬੋਲ ਹੈਗਾ, ਊਂ ਤਾਂ ਠੀਕ ਆ।
ਹਾਂ, ਸਹੀ ਗੱਲ ਆ। ਹਾਂ, ਸਹੀ ਗੱਲ ਆ। ਹਾਂ, ਚੱਲ ਆ ਜੀ ਭਾਬੀ ਤੂੰ ਸਾਡੇ ਘਰੇ, ਉੱਥੇ ਕਰਾਂਗੇ ਬਹਿ ਕੇ ਗੱਲਾਂ ਆਪਾਂ।
ਹਾਂ ਹਾਂ, ਜ਼ਰੂਰ ਜ਼ਰੂਰ ਆਉਂਗੀ ਮੈਂ। ਤੇਰੀ ਮੰਮੀ ਨੂੰ ਕਹਿ ਦੀ ਵਧਾਈਆਂ ਦੇ ਦੀ, ਯਾਤਰਾ ਵਧੀਆ ਹੋ ਗਈ ਤੇ ਨਾਲੇ ਵਿਆਹ ਦੀਆਂ।
ਹਾਂ ਚੰਗਾ, ਕੋਈ ਗੱਲ ਨੀ।
ਚੰਗਾ, ਤੇ ਮੈਂ ਆਉਂਗੀ ਜੀ, ਕੋਈ ਗੱਲ ਨੀ।
ਹਾਂ ਹਾਂ, ਕੋਈ ਗੱਲ ਨੀ। ਆ ਜਾਓ ਆ ਜਾਓ, ਜਦੋਂ ਮਰਜ਼ੀ ਆ ਜਾਓ ਜੀ ਆਇਆਂ ਨੂੰ।
ਚੰਗਾ ਚੰਗਾ ਚੰਗਾ, ਆ ਜੀ ਕਿਤੇ ਪ੍ਰਾਹੁਣੇ ਨਾਲ ਲੰਘਦੀ ਵੜਦੀ ਗੇੜਾ ਮਾਰ ਜੀ।
ਚੰਗਾ ਭਾਈ, ਕੋਈ ਨਾ ਆਉਂਗੀ।
ਨਹੀਂ ਚੱਲ ਵਧੀਆ ਹੋ ਗਿਆ, ਵਿਚਾਰੀ ਜਾ ਆਈ ਹਨਾ। ਐ ਤਾਂ ਰੱਬ ਹਰੇਕ ਦੀ ਸੁਣੇ, ਜਿਹੇ ਜੀ ਇਹਨਾਂ ਦੀ ਸੁਣੀ ਆ। ਚੱਲ ਜਵਾਕ ਖਾ ਲੈਣਗੇ।
ਸਤਿ ਸ੍ਰੀ ਅਕਾਲ ਜੀ। ਹੁਣੇ ਹੁਣੇ ਤੁਸੀਂ ਮੇਰੀ ਵੀਡੀਓ ਦੇਖੀ, ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ ਕਮੈਂਟਾਂ ਦੇ ਵਿੱਚ ਜਰੂਰ ਦੱਸ ਦਿਆ ਕਰੋ। ਤੇ ਇੱਕ ਗੱਲ ਹੋਰ, ਇਹ ਮੇਰਾ ਖੁਦ ਦਾ ਚੈਨਲ ਹੈ ਜੀ, ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਉਹ ਕਰ ਲਓ ਮੇਰੇ ਚੈਨਲ ਨੂੰ ਸਬਸਕ੍ਰਾਈਬ ਤੇ ਨਾਲ ਹੀ ਬੈਲ ਆਈਕਨ ਦਾ ਬਟਨ ਦਬਾ ਦਿਆ ਕਰੋ, ਕਿਉਂਕਿ ਆਉਣ ਵਾਲੇ ਵੀਡੀਓ ਮੇਰੀਆਂ ਤੁਹਾਡੇ ਤੱਕ ਪਹੁੰਚ ਸਕਣ ਜੀ। ਇਹ ਵੀਡੀਓ ਮੈਂ ਥੋੜੀ ਤਾਂ ਬਣਾਈ ਸੀ ਜੀ, ਮੇਰੇ ਪਾਤਰਾਂ ਨੂੰ ਪੈ ਗਿਆ ਸੀ ਕੰਮ ਵੀਡੀਓ ਵਾਲਿਆਂ ਨੂੰ, ਹਨਾ, ਸਾਰਿਆਂ ਨੂੰ, ਤੇ ਉਹ ਉੱਥੇ ਚੱਲ ਗਏ ਸੀ। ਤੇ ਅੱਗੇ ਤੁਸੀਂ ਜਿਵੇਂ ਮੈਨੂੰ ਇਸ ਵੀਡੀਓ ਦੇ ਵਿੱਚ ਪਿਆਰ ਦਿੱਤਾ ਗਰੀਬ ਦੀ ਧੀ ਦੁਖੀ, ਹਨਾ, ਤੇ ਮੇਰਾ ਵੀ ਹੌਸਲਾ ਵਧਿਆ। ਤੁਸੀਂ ਮੇਰਾ ਇਸੇ ਤਰ੍ਹਾਂ ਹੌਸਲਾ ਵਧਾਉਂਦਾ ਰਹੋ ਤੇ ਮੇਰੀ ਵੀਡੀਓ ਦੇਖਦੇ ਰਹੋ, ਹਨਾ, ਤਾਂ ਮੈਨੂੰ ਬਹੁਤ ਖੁਸ਼ੀ ਮਿਲਦੀ ਹੈ ਕਿ ਮੇਰੀ ਵੀਡੀਓ ਚੱਲ ਗਈ ਜੀ, ਹਨਾ। ਤਾਂ ਮਤਲਬ ਕਿ ਤੁਹਾਡੀ ਸਪੋਰਟ ਨਾਲ ਹੀ ਹੈ ਮੈਂ ਸਾਰਾ ਕੁਝ, ਤੁਹਾਡੀ ਸਪੋਰਟ ਤੋਂ ਬਿਨਾਂ ਤਾਂ ਮੈਂ ਜ਼ੀਰੋ ਹੀ ਹਾਂ ਜੀ। ਤਾਂ ਜੇ ਤੁਸੀਂ ਮੇਰੀ ਐਕਟਿੰਗ ਨੂੰ ਪਸੰਦ ਕਰਦੇ ਆ ਤਾਂ ਮੈਨੂੰ ਜ਼ਰੂਰ ਦੱਸਿਆ ਕਰੋ। ਤਾਂ ਇੱਕ ਗੱਲ ਹੋਰ ਹੈਗੀ, ਪਾਤਰ ਆ ਜਾਣਗੇ ਤੇ ਤੀਜੇ ਦਿਨ ਮੈਂ ਵੀਡੀਓ ਪਾਉਣੀ ਹੁੰਦੀ ਹੈ, ਤੇ ਮੈਂ ਵੀਡੀਓ ਪਾਉਣੀ ਸੀ ਜੀ, ਟਾਈਮ ਸੀਗਾ ਮੇਰੇ ਕੋਲੇ ਕਿ ਮੈਂ ਵੀਡੀਓ ਪਾਉਣੀ ਹੈ, ਤੇ ਵੀਡੀਓ ਥੋੜ੍ਹੇ ਮਿੰਟਾਂ ਦੀ ਸੀ, ਤਾਂ ਮੈਂ ਥੋੜ੍ਹੇ ਮਿੰਟਾਂ ਦੀ ਵੀਡੀਓ ਪਾਤੀ। ਅੱਗੇ ਆਪਾਂ ਤੀਜੇ ਦਿਨ ਫੇਰ ਇਹਦਾ ਨੈਕਸਟ ਪਾਰਟ ਲੈ ਕੇ ਆਵਾਂਗੇ, ਨਵਾਂ ਮੋੜ ਲੈ ਕੇ ਆਵਾਂਗੇ ਵੀਡੀਓ ਦੇ ਵਿੱਚ ਇੰਟਰਸਟਿੰਗ ਬਣਾ ਕੇ, ਹਨਾ, ਤਾਂ ਜਿਹੜਾ ਕਿ ਤੁਹਾਨੂੰ ਵੀ ਦੇਖਣਾ ਸੋਹਣਾ ਲੱਗੇ ਜੀ। ਤਾਂ ਜਿਵੇਂ ਕਿ ਤੁਹਾਡਾ ਪਿਆਰ ਮੇਰੇ ਨਾਲ ਜੁੜਿਆ ਰਹੇ ਤਾਂ ਮੇਰਾ ਹੌਸਲਾ ਵੱਧਦਾ ਜੀ। ਇਸੇ ਤਰ੍ਹਾਂ ਹੀ ਮੇਰਾ ਹੌਸਲਾ ਵਧਾਉਂਦੇ ਰਹੋ ਤੇ ਵੀਡੀਓ ਦੇਖਦੇ ਰਹੋ, ਲਾਈਕ ਕਮੈਂਟ ਤੇ ਸ਼ੇਅਰ ਕਰਦੇ ਰਹੋ ਜੀ। ਜਿਵੇਂ ਕਿ ਮੈਂ ਸਾਰਿਆਂ ਨੂੰ ਦੱਸ ਹੀ ਦੇਵਾਂ, ਹਨਾ, ਕਿ ਜੀ ਬੰਟੂ ਤੇ ਬੰਟੂ ਦੀ ਵਾਈਫ ਮੀਤ ਆਪਣੀ ਵੀਡੀਓ ਦੇ ਵਿੱਚ ਹੁੰਦੇ ਆ। ਤਾਂ ਮੀਤ ਨੂੰ ਗਰਮੀ ਕਰਕੇ ਆਉਂਦੇ ਸੀ ਚੱਕਰ, ਉਹ ਕਹਿੰਦੇ ਅੱਜ ਅਸੀਂ ਘਰੇ ਆ ਤਾਂ ਮੈਡੀਸਨ ਲੈ ਆਉਣੇ ਆ ਜਾ ਕੇ, ਹਨਾ। ਤਾਂ ਜਿਹੜਾ ਕਿ ਦਾਗੀ ਸੀ ਪ੍ਰਦੀਪ ਪੱਖੋ ਕਲਾਂ ਵਾਲੇ, ਹਨਾ, ਜਿਨ੍ਹਾਂ ਦੇ ਘਰੇ ਅਸੀਂ ਵੀਡੀਓ ਸ਼ੂਟ ਕਰਦੇ ਹੁੰਦੇ ਆ, ਉਹਦਾ ਸੀ ਅੱਜ ਫੰਕਸ਼ਨ, ਜਿਵੇਂ ਕਿ ਉਹ ਜਾਗੋ ਦਾ ਪ੍ਰੋਗਰਾਮ ਵੀ ਲਾਉਂਦਾ ਹੈ, ਤਾਂ ਮਲਵਈ ਗਿੱਧਾ ਮੁੰਡਿਆਂ ਦਾ, ਹਨਾ ਜੀ। ਤੇ ਉਹ ਅੱਜ ਆਪਦੇ ਫੰਕਸ਼ਨ ਤੇ ਗਿਆ ਸੀ। ਤੇ ਆਪਣੀ ਵੀਡੀਓ ਦੇ ਵਿੱਚ ਹੁੰਦੀ ਆ ਸੰਦੀਪ ਮਾਨਸਾ ਵਾਲੀ, ਉਹ ਕਿਸੇ ਹੋਰ ਚੈਨਲ ਤੇ ਗਈ ਸੀ ਵੀਡੀਓ ਬਣਾਉਣ, ਉਹਨਾਂ ਨਾਲ ਜੀ ਰਹਿ ਗਈ ਮੈਂ ਵਿਹਲੀ ਸੀਗੀ, ਤਾਂ ਫਿਰ ਮੈਂ ਇਕੱਲੀ ਵੀਡੀਓ ਨਹੀਂ ਬਣਾ ਸਕਦੀ ਸੀ, ਹਨਾ। ਮੈਂ ਸੋਚਿਆ ਚਲੋ ਅੱਜ ਮੈਂ ਆਪਦੀ ਮੰਮੀ ਦਾ ਪਤਾ ਲਿਆਵਾਂ ਪਿੰਡ ਭੁੱਚੋ ਕਲਾਂ ਜਾ ਕੇ ਜੀ। ਮੇਰੀ ਮਾਂ ਮਤਲਬ ਕਿ ਮੈਨੂੰ ਨਹੀਂ ਪਤਾ ਕੀ ਕੰਮ ਕਰਦੀ ਸੀ, ਬਸ ਮੈਂ ਫੋਨ ਤੇ ਇੰਨੇ ਪੁੱਛਿਆ ਸੀ ਮੰਮੀ ਕੀ ਕਰਦੀ ਸੀ, ਉਹ ਕਹਿੰਦੀ ਵੀ ਮੈਂ ਪਤਾ ਨਹੀਂ ਕੋਠੇ ਤੋਂ ਕੁਛ ਚੱਕ ਕੇ ਲਈ ਸੀ, ਖਣੀ ਪੌੜੀਆਂ 'ਚ ਕੋਈ ਸਮਾਨ ਚੱਕਦੀ ਸੀ ਤੇ ਉਹ ਉੱਥੋਂ ਪੈਰ ਪੂਰ ਤਿਲਕ ਗਿਆ ਉਹਦਾ ਮਾੜਾ ਮੋਟਾ, ਤਾਂ ਵਿਚਾਰੀ ਦੇ ਗੋਡੇ ਤੇ ਸੱਟ ਲੱਗ ਗਈ। ਤੁਹਾਨੂੰ ਪਤਾ ਹੀ ਹੈ ਜਦੋਂ ਬਜ਼ੁਰਗ ਹੋ ਜਾਂਦੇ ਉਦੋਂ ਛੋਟੀ ਜਿਹੀ ਸੱਟ ਵੀ, ਹਨਾ, ਉਹਨਾਂ ਲਈ ਭਾਰੀ ਬਣ ਜਾਂਦੀ ਹੈ। ਮੈਂ ਕਿਹਾ ਚੱਲ ਅੱਜ ਫ੍ਰੀ ਆ, ਫਿਰ ਮੰਮੀ ਦਾ ਜਾ ਕੇ ਪਤਾ ਲੈ ਆਵਾਂਗੇ, ਫਿਰ ਵੀਡੀਓ ਬਣਾਉਣ ਇੰਨਾ ਰੋਜ਼ ਟਾਈਮ ਵੀ ਨਹੀਂ ਲੱਗਦਾ, ਹਨਾ, ਘਰ ਦੀ ਕਬੀਲਦਾਰੀ ਤੇ ਹੋਰ ਕੰਮਕਾਜ ਹੋ ਜਾਂਦੇ ਆ, ਹਨਾ। ਜਿਹੜੇ ਬੰਦੇ ਦੇ ਸਿਰ ਤੇ ਇਕੱਲੇ ਦੇ ਕੰਮ ਹੋ ਜਾਣ ਉਹਨੂੰ ਚਾਰੇ ਪਾਸੇ ਭੱਜਣਾ ਥੋੜ੍ਹਾ ਜਿਹਾ ਔਖਾ ਹੋ ਜਾਂਦਾ। ਮੈਂ ਇਹ ਨਹੀਂ ਕਹਿੰਦੀ ਵੀ ਇਕੱਲੀ ਮੇਰੀ ਸਿਰ ਤੇ, ਮੇਰੇ ਵਰਗੇ ਕਈ, ਹਨਾ, ਮੁੰਡੇ ਕੁੜੀਆਂ ਫੈਮਿਲੀ ਮਾਂ ਬਾਪ ਭੈਣ ਭਰਾ ਸਾਰੇ ਹੁੰਦੇ ਆ, ਉਹਨਾਂ ਨੂੰ ਜਦੋਂ ਕੰਮ ਪੈ ਜਾਂਦਾ ਉਹਨਾਂ ਨੂੰ ਚਾਰੇ ਪਾਸੇ ਇਕੱਲਿਆਂ ਨੂੰ ਭੱਜਣਾ ਪੈ ਜਾਂਦਾ ਤੇ ਔਖਾ ਹੋ ਜਾਂਦਾ। ਫਿਰ ਮੈਂ ਸੋਚਿਆ ਚਲੋ ਅੱਜ ਮੈਂ ਆਪਦੀ ਮਾਂ ਦਾ ਪਤਾ ਲੈ ਆਵਾਂ ਜਾ ਕੇ, ਇਸ ਕਰਕੇ ਮੇਰੇ ਕੋਲ ਥੋੜ੍ਹੇ ਮਿੰਟਾਂ ਦੀ ਵੀਡੀਓ ਸੀ ਤੇ ਵੀਡੀਓ ਵੀ ਨਹੀਂ ਮੈਂ ਬਣਾ ਸਕੀ ਸੀ। ਤਾਂ ਜਿੰਨੇ ਕੁ ਮੇਰੇ ਕੋਲ ਵੀਡੀਓ ਸੀ ਤੇ ਟਾਈਮ ਵੀ ਸੀ ਵੀਡੀਓ ਦਾ ਵੀ ਪਾਉਣੀ ਪਾਉਣੀ ਆ, ਹਨਾ, ਤੀਜੇ ਚੌਥੇ ਦਿਨ ਜੇ ਨਾ ਪਾਵਾਂਗੇ ਫਿਰ ਗੈਪ ਪੈ ਜਾਂਦਾ, ਫਿਰ ਵੀਡੀਓ ਨਹੀਂ ਚੱਲਦੀਆਂ। ਤਾਂ ਜਿੰਨੇ ਮਿੰਟਾਂ ਦੀ ਮੇਰੇ ਕੋਲ ਵੀਡੀਓ ਪਈ ਸੀ ਉਹ ਮੈਂ ਪਾਤੀ। ਅੱਗੇ ਤੁਹਾਡੇ ਅੱਗੇ, ਹਨਾ, ਬਹੁਤ ਸੋਹਣੀ ਸਟੋਰੀ ਲੈ ਕੇ ਆਉਂਗੀ ਮੈਂ, ਇਸ ਸਟੋਰੀ ਦੇ ਵਿੱਚ ਪੂਰੀ ਇੰਟਰਸਟਿੰਗ ਬਣਾ ਦੂੰਗੀ ਜਿਵੇਂ ਕਿ ਤੁਹਾਨੂੰ ਪਸੰਦ ਆਵੇ, ਹਨਾ।
ਤਾਂ ਬਸ ਤੁਹਾਡੇ ਪਿਆਰ ਦੀ ਮੈਨੂੰ ਲੋੜ ਆ, ਉਹ ਮੇਰੇ ਨਾਲ ਜੁੜੇ ਰਹੋ ਜੀ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ ਜੀ, ਟਾਟਾ ਜੀ। ਮਿਲਦੇ ਹਾਂ ਫਿਰ ਆਪਾਂ ਤੀਜੇ ਚੌਥੇ ਦਿਨ ਨੈਕਸਟ ਪਾਰਟ ਦੇ ਵਿੱਚ ਜਲਦੀ ਹੀ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।